ਅੱਜ ਕੱਲ੍ਹ Fortis Hospital ਦੇ ਚਰਚੇ ਜੋਰਾਂ ਸ਼ੋਰਾਂ ਉੱਤੇ ਨੇ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਇਸ ਹਸਪਤਾਲ 'ਚ ਜੇਰੇ ਇਲਾਜ ਨੇ। ਪਹਿਲਾਂ ਵੀ ਕਈ ਵਾਰ ਸੀਐਮ ਮਾਨ ਇਸ ਹਸਪਤਾਲ 'ਚ ਇਲਾਜ ਲਈ ਜਾ ਚੁੱਕੇ ਨੇ ਤੇ ਮੁੱਖ ਮੰਤਰੀ ਦਾ ਵਾਰ-ਵਾਰ ਹਸਪਤਾਲ ਜਾਣਾ, ਇਸ ਨੂੰ ਲੈ ਕੇ ਵੀ ਵਿਰੋਧੀ ਧਿਰਾਂ ਨਿਸ਼ਾਨੇ ਸੇਧ ਰਹੀਆਂ ਨੇ ਅਤੇ ਤਿੱਖੀ ਬਿਆਨਬਾਜ਼ੀ ਕੀਤੀ ਜਾ ਰਹੀ ਹੈ। ਮੋਗਾ ਰੈਲੀ ਤੋਂ ਪਹਿਲਾਂ ਸੀਐਮ ਮਾਨ ਦੀ ਸਿਹਤ ਖਰਾਬ ਹੋ ਗਈ ਤੇ ਉਹ ਹਸਪਤਾਲ ਦੇ ਵਿੱਚ ਦਾਖਲ ਹੋਏ। ਪਹਿਲਾਂ ਕਿਆਸ ਲਗਾਏ ਜਾ ਰਹੇ ਸਨ ਕਿ ਉਹ ਸਿਹਤ ਖਰਾਬ ਨੂੰ ਲੈ ਕੇ ਮੋਗਾ ਰੈਲੀ 'ਚ ਨਹੀਂ ਜਾ ਸਕਣਗੇ, ਪਰ ਬਾਅਦ ਦੇ ਵਿੱਚ ਉਹਨਾਂ ਨੇ ਐਕਸ ਉੱਤੇ ਪੋਸਟ ਸਾਂਝੀ ਕੀਤੀ ਕਿ ਉਹ ਮੋਗਾ ਰੈਲੀ 'ਚ ਜਾਣਗੇ ਅਤੇ ਉਹ ਉੱਥੇ ਗਏ ਵੀ ਤੇ ਉਹਨਾਂ ਨੇ ਰੈਲੀ 'ਚ ਲੋਕਾਂ ਨੂੰ ਸੰਬੋਧਨ ਵੀ ਕੀਤਾ ਤੇ ਰੈਲੀ ਤੋਂ ਬਾਅਦ ਪਾਰਟੀ ਦੇ ਵਿਧਾਇਕਾਂ ਤੇ ਮੈਂਬਰਾਂ ਨਾਲ, ਮੰਤਰੀਆਂ ਨਾਲ ਮੀਟਿੰਗ ਵੀ ਕੀਤੀ। ਮੀਟਿੰਗ ਦੇ ਵਿੱਚ ਕਿਆਸ ਲਗਾਏ ਜਾ ਰਹੇ ਸਨ ਕਿ 40 ਤੋਂ 42 ਵਿਧਾਇਕਾਂ ਦੇ ਸਫ਼ਰ ਉੱਤੇ ਫੁੱਲ-ਸਟਾਪ ਲੱਗ ਸਕਦਾ ਹੈ, ਪਰ ਸੂਤਰਾਂ ਦੇ ਹਵਾਲੇ ਤੋਂ ਗੱਲ ਆ ਰਹੀ ਹੈ ਕਿ 20 ਤੋਂ 25 ਵਿਧਾਇਕਾਂ ਨੂੰ ਆਪ ਵੱਲੋਂ 2027 ਦੀਆਂ ਚੋਣਾਂ ਵਿੱਚ ਟਿਕਟ ਨਹੀਂ ਮਿਲੇਗੀ ਤੇ ਹੋ ਸਕਦਾ ਹੈ ਕਿ ਹੁਣ ਉਹ ਵਿਧਾਇਕ ਕਾਂਗਰਸ, ਬੀਜੇਪੀ ਜਾਂ ਅਕਾਲੀ ਦਲ ਦਾ ਰੁਖ ਕਰ ਸਕਦੇ ਨੇ। ਪਰ Fortis Hospital ਵੀ ਚਰਚਾ ਦਾ ਵਿਸ਼ਾ ਕਿਉਂ ਬਣਿਆ ਹੈ? ਕਿਉਂ ਵਿਰੋਧੀ ਆਗੂ ਵੀ ਸੀਐਮ ਮਾਨ ਦੀ ਸਿਹਤ ਨੂੰ ਲੈ ਕੇ ਪ੍ਰਤੀਕਰਮ ਦੇ ਰਹੇ ਨੇ? ਸੁਖਜਿੰਦਰ ਸਿੰਘ Randhawa ਨੇ ਵੱਡਾ ਪ੍ਰਤੀਕਰਮ ਦਿੱਤਾ ਤੇ RavneetBittu ਵੀ ਪਿੱਛੇ ਨਹੀਂ ਰਹੇ। ਜੁੜੇ ਰਹਿਣਾ ਜੀ ਆਖਿਰ ਤੱਕ ਇਸ ਖਾਸ ਰਿਪੋਰਟ 'ਚ। ਜਿਵੇਂ ਹੀ ਸੀਐਮ ਮਾਨ Fortis Hospital 'ਚ ਇਲਾਜ ਲਈ ਦਾਖਲ ਹੋਏ ਤਾਂ ਉਸ ਤੋਂ ਬਾਅਦ ਉਹਨਾਂ ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ ਤੇ ਹੋਰ ਤਾਂ ਹੋਰ Fortis Hospital ਤੇ ਮੋਹਾਲੀ ਦੇ ਕਈ ਸਕੂਲਾਂ ਨੂੰ ਬੰਬ ਨਾਲ ਉਡਾਉਣ ਦੀ ਵੀ ਧਮਕੀ ਦਿੱਤੀ ਜਾਂਦੀ ਹੈ। ਇਸ ਨੂੰ ਲੈ ਕੇ ਮਾਹੌਲ ਪੂਰਾ ਤਣਾਅਪੂਰਨ ਹੋ ਜਾਂਦਾ ਹੈ ਤੇ ਹਸਪਤਾਲ ਛਾਉਣੀ 'ਚ ਤਬਦੀਲ ਹੋ ਜਾਂਦਾ ਹੈ ਤੇ ਸਕੂਲਾਂ ਦੀ ਚੈਕਿੰਗ ਕੀਤੀ ਜਾਂਦੀ ਹੈ, ਪਰ ਲੋਕਾਂ ਵਿੱਚ ਦਹਿਸ਼ਤ ਦਾ ਮਾਹੌਲ ਪਾਇਆ ਜਾਂਦਾ ਹੈ। ਪਹਿਲਾਂ ਇੱਕ ਵਾਰ ਸੁਣੋ ਤੁਸੀਂ ਵੀ ਪੁਲਿਸ ਅਧਿਕਾਰੀ ਦਾ ਕੀ ਕਹਿਣਾ ਹੈ, ਉਸ ਤੋਂ ਬਾਅਦ ਅੱਗੇ ਵਧਾਂਗੇ।
ਧਮਕੀ ਆਈ ਸੀ Fortis Hospital ਦੇ ਸੰਬੰਧੀ ਵੀ ਇਹਨੂੰ ਇਹ 'ਚ ਸੇਮ ਬੰਬ ਬਲਾਸਟ ਕਰਾਂਗੇ ਆਪਾਂ, ਤੇ ਉਹਦੇ ਬਾਅਦ ਹੀ ਆਪਾਂ ਆਪਣੀ ਜਿਹੜੀ ਐਂਟੀ ਸੈਬੋਟਾਜ ਟੀਮਸ ਹੈ ਉਹਨਾਂ ਨੂੰ ਇਮੀਡੀਏਟਲੀ ਐਕਟਿਵ ਕਰਕੇ ਪੰਜ ਸਾਡੀ ਏਐਸ ਟੀਮਸ ਲੱਗੀਆਂ। ਇਮੀਡੀਏਟਲੀ ਇਸ ਪੂਰੇ ਏਰੀਆ ਦੀ ਜਿਹੜੀ ਨਾਨ ਐਸੈਂਸ਼ੀਅਲ ਸਰਵਿਸਿਜ਼ ਆ ਉਹਨਾਂ ਨੂੰ ਹਾਲਟ ਕਰਕੇ ਏਐਸ ਕਰਾਇਆ ਗਿਆ। ਇਸ ਤੋਂ ਇਲਾਵਾ ਜੀ ਸਾਈਮਲਟੇਨੀਅਸਲੀ ਕਿਉਂਕਿ ਸਕੂਲਸ ਨੂੰ ਥ੍ਰੈਟ ਆਈ ਸੀ ਤੇ ਸਕੂਲਸ ਦੀ ਵੀ ਪੈਰਲਲੀ ਜਿਹੜੀ ਏਐਸ ਚੱਲ ਰਹੀ ਹੈ, ਤੇ ਮੈਂ ਵਚਨਬੱਧ ਹਾਂ, ਮੋਹਾਲੀ ਪੁਲਿਸ ਵਚਨਬੱਧ ਹੈ ਕਿ ਜਿੰਨੀ ਵੀ ਸੇਫਟੀ ਐਂਡ ਸਿਕਿਉਰਿਟੀ ਹੈ ਸੀਐਮ ਸਾਹਿਬ ਦੀ।
ਇਸ ਤੋਂ ਬਾਅਦ ਗੁਰਦਾਸਪੁਰ ਤੋਂ ਸੰਸਦ ਮੈਂਬਰ ਤੇ ਸਾਬਕਾ ਗ੍ਰਹਿ ਮੰਤਰੀ ਸੁਖਜਿੰਦਰ Randhawa ਨੇ ਆਪ ਪਾਰਟੀ ਉੱਤੇ ਤੰਜ ਕੱਸਿਆ ਤੇ ਸੀਐਮ ਮਾਨ ਨੂੰ ਘੇਰਿਆ। ਉਹਨਾਂ ਨੇ ਬੋਲਦਿਆਂ ਮੋਗਾ ਰੈਲੀ ਤੇ ਸੀਐਮ ਮਾਨ ਦੇ ਬਿਆਨਾਂ ਦਾ ਜ਼ਿਕਰ ਕੀਤਾ ਤੇ ਉਹਨਾਂ ਨੇ ਪੰਜਾਬ ਦੇ ਹਾਲਾਤਾਂ ਉੱਤੇ ਵੀ ਜ਼ਿਕਰ ਕੀਤਾ। ਇੱਕ ਵਾਰ ਸੁਣੋ ਤੁਸੀਂ ਵੀ ਕੀ ਕਹਿਣਾ ਹੈ ਸੰਸਦ ਮੈਂਬਰ ਸੁਖਜਿੰਦਰ ਸਿੰਘ Randhawa ਦਾ।
ਇੱਥੇ ਬੈਠਾ ਉੱਥੇ ਅੱਜ ਹਸਪੀਟਲ 'ਚ ਕਹਤਾ ਤੇਰੇ ਬੰਬ ਰੱਖ ਦਿੱਤਾ। ਯਾਰ, ਇਹਦੇ ਤੋਂ ਵੱਧ ਨਮੋਸ਼ੀ ਵਾਲੀ ਗੱਲ ਹੀ ਕੋਈ ਨਹੀਂ।
ਮੈਂ ਇਹ ਤੇ ਤੁਸੀਂ ਸੁਣਿਆ ਸੀ, ਹਸਪੀਟਲ ਦਾ ਚੇਤਾ ਆ ਗਿਆ। ਮੇਰੇ ਕੋਲ ਜੇਲ੍ਹ ਡਿਪਾਰਟਮੈਂਟ ਰਿਹਾ, ਪਰੋਲ ਤੇ ਸੁਣੀ ਦੀ ਸੀ ਕਿ ਜੇਲ੍ਹ ਚੋਂ ਪਰੋਲ ਹੁੰਦੀ ਆ। ਪਹਿਲੀ ਵਾਰ ਵੇਖਿਆ ਹਿਸਟਰੀ ਦੇ ਵਿੱਚ ਕਿ ਮੁੱਖ ਮੰਤਰੀ ਦੀ ਹਸਪੀਟਲ ਚੋਂ ਪਰੋਲ ਹੋਈ, ਪੁਲਿਸ ਗਈ ਤੇ ਪੁਲਿਸ ਨਾਲ ਵਾਪਸ ਆਣ ਕੇ ਫਿਰ ਉੱਥੇ ਦਾਖਲ ਕਰਵਾ ਦਿੱਤਾ। ਪੰਜਾਬ ਜਿਸ ਦੌਰ ਦੇ ਵਿੱਚੋਂ ਨਿਕਲ ਰਿਹਾ, ਇਹ ਦਿਨ ਬਹੁਤ ਮਾੜੇ ਨੇ। ਮੁੱਖ ਮੰਤਰੀ ਸਾਹਿਬ, ਕੱਲ੍ਹ ਤੁਸੀਂ ਕਿਸੇ ਦੀਆਂ ਮੁੱਛਾਂ ਤੇ ਗੱਲ ਕਰਦੇ ਸੀ, ਕਿਸੇ ਦੀ ਕੋਈ, ਜਿਹੜੇ ਕੰਮ 'ਚ ਗਿਆ ਮੁੱਖ ਮੰਤਰੀ ਉਸ ਚੀਜ਼ ਤੇ ਬੋਲ। ਉੱਥੇ ਕਹਿੰਦਾ ਮੇਰੇ ਪਿੱਛੇ ਕਸਮ ਖਾਓ ਕਿ ਹਮ ਨਸ਼ਾ ਨਹੀਂ ਕਰੇਂਗੇ। ਉਹ ਭਾਈ ਪਹਿਲੋਂ ਆਪਣਾ ਤੇ ਕਹਿ ਦੇ, ਕਹਿ ਕੇ ਵਿੱਚ ਬੋਲ ਰਿਹਾ। ਮੈਂ ਜਿੱਥੇ ਕਹਿਣਾ ਚਾਹੀਦਾ ਮੈਂ ਭਗਵੰਤ ਸਿੰਘ ਮਾਨ ਅੱਜ ਤੋਂ ਨਸ਼ਾ ਛੱਡਦਾ ਹਾਂ, ਕਹਿੰਦਾ ਤੁਸੀਂ ਮੈਂ ਬੋਲੂੰਗਾ ਤੇ ਤੁਸੀਂ ਆਪਣਾ ਨਾਂ ਬੋਲ ਦਿਓ। ਇਹਦਾ ਮਤਲਬ ਸਾਰਾ ਕੁਝ ਉਹ ਕਰਨਗੇ, ਮੈਂ ਸਾਰਾ ਕੁਝ ਉਹ ਬੰਦ ਕਰਨਗੇ, ਮੈਂ ਸਭ ਕੁਝ ਕਰਾਂਗਾ। ਉੱਥੇ ਉਹਨੂੰ ਕਹਿਣਾ ਚਾਹੀਦਾ ਮੈਂ ਆਪਣਾ ਨਾਂ ਲਵਾਂਗਾ, ਤੁਸੀਂ ਆਪਣਾ ਆਪਣਾ ਨਾਂ ਲਓ। ਉੱਥੇ ਸਿੱਧਾ ਜਿਹੜਾ ਮੈਂ ਉਹ ਸਾਰੇ ਬੋਲ ਗਏ ਮੈਂ ਨਸ਼ਾ ਨਹੀਂ ਕਰਾਂਗਾ, ਵਾਹ ਵੀ ਵਾਹ। ਤੇ ਹਸਪੀਟਲ ਕਾਹਦੇ ਦਾਖਲ ਹੋਣਾ?
ਬੀਜੇਪੀ ਦੇ ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ Bittu ਵੀ ਪਿੱਛੇ ਨਹੀਂ ਰਹੇ। ਉਹਨਾਂ ਨੇ ਵੀ ਬੋਲਦਿਆਂ ਆਪ ਪਾਰਟੀ ਨੂੰ ਘੇਰਿਆ। ਉਹਨਾਂ ਨੇ ਸੀਐਮ ਮਾਨ ਦੀ ਸਿਹਤ ਨੂੰ ਲੈ ਕੇ ਬਿਆਨ ਦਿੱਤਾ ਤੇ ਕਿਹਾ ਕਿ ਜਿਸ ਹਸਪਤਾਲ 'ਚ ਮੁੱਖ ਮੰਤਰੀ ਦਾਖਲ ਹੋਏ ਅਤੇ ਉੱਥੇ ਹੀ ਹਸਪਤਾਲ ਨੂੰ ਧਮਕੀ ਆ ਜਾਏ ਤਾਂ ਹਾਲਾਤ ਸਮਝੋ ਖਰਾਬ ਨੇ। ਸੁਣੋ ਇੱਕ ਵਾਰੀ ਉਹਨਾਂ ਦਾ ਵੀ ਕੀ ਕਹਿਣਾ।
ਐਮਐਲਏ ਕਿਹੜਾ ਹੈ ਜਿਹਨੂੰ ਕਹਿੰਦੇ ਬੁਲਟ ਪ੍ਰੂਫ ਗੱਡੀ ਵੀ ਵਿਚਾਰੇ ਨੂੰ ਆਪ ਲੈਣੀ ਪੈ ਰਹੀ ਆ, ਨਾਲ ਕਹਿੰਦੇ ਤੁਹਾਨੂੰ ਖਤਰਾ ਏ ਤੇ ਨਾਲ ਉਹਨੂੰ ਕਹਿੰਦੇ ਤੇਰੀ ਜਾਨ ਬਚਾਉਣੀ ਆ ਭਾਈ, ਬੁਲਟ ਪ੍ਰੂਫ ਗੱਡੀ ਖਰੀਦ ਲੈ ਤੂੰ ਆਪ ਦੀ, ਅਸੀਂ ਨਹੀਂ ਤੇਰਾ ਬਚਾਅ ਕਰ ਸਕਦੇ। ਇਹ ਪੰਜਾਬ ਦੇ ਹਾਲਾਤ ਨੇ। ਅੱਜ ਸੀਐਮ ਪਿਆ, ਤੁਸੀਂ ਆਹ ਗੱਲ ਦੱਸਦੇ ਹੋ ਵੀ ਉੱਥੇ ਕੀ ਹੋ ਗਿਆ, ਧਮਕੀ ਆ ਗਈ ਕੋਈ। ਇਸ ਕਰਕੇ ਬਹੁਤ ਬੁਰੇ ਹਾਲ ਨੇ। ਜਿੱਥੇ ਚੀਫ ਮਿਨਿਸਟਰ ਜਾਂਦਾ ਜੇ ਉੱਥੇ ਹੀ ਧਮਕੀ।
ਇਸ ਤੋਂ ਬਾਅਦ ਆਪ ਪਾਰਟੀ ਦੇ ਬੁਲਾਰੇ ਤੇ ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਨੇ ਸੀਐਮ ਮਾਨ ਦੀ ਸਿਹਤ ਨੂੰ ਲੈ ਕੇ ਵੱਡੀ ਅਪਡੇਟ ਦਿੱਤੀ ਹੈ। ਉਹਨਾਂ ਨੇ ਵਿਰੋਧੀ ਪਾਰਟੀਆਂ ਉੱਤੇ ਤੰਜ ਕੱਸਿਆ ਅਤੇ ਜਿਹੜੇ ਸੀਐਮ ਮਾਨ ਦੀ ਸਿਹਤ ਨੂੰ ਲੈ ਕੇ ਚਰਚਾ ਕਰ ਰਹੇ ਸਨ, ਤੰਜ ਕੱਸ ਰਹੇ ਸਨ, ਉਹਨਾਂ ਨੂੰ ਵੀ ਜਵਾਬ ਦਿੱਤਾ। ਉਹਨਾਂ ਨੇ ਕਿਹਾ ਕਿ ਸੀਐਮ ਮਾਨ ਠੀਕ ਠਾਕ ਨੇ ਅਤੇ ਉਹਨਾਂ ਨੂੰ ਬਲੱਡ ਪ੍ਰੈਸ਼ਰ ਦੀ ਸਮੱਸਿਆ ਹੈ ਜੋ ਕਿ ਪਹਿਲਾਂ ਵੀ ਸੀ। ਸੀਐਮ ਮਾਨ ਦਾ ਬਲੱਡ ਪ੍ਰੈਸ਼ਰ ਉੱਤੇ ਥੱਲੇ ਹੋਇਆ ਹੈ। ਇੱਕ ਵਾਰ ਤੁਸੀਂ ਵੀ ਸੁਣੋ ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਦਾ ਇਹ ਬਿਆਨ।
ਬਿਲਕੁਲ ਸੀਐਮ ਸਾਹਿਬ ਠੀਕ ਨੇ, ਬੀਪੀ ਦੀ ਪ੍ਰੋਬਲਮ ਸੀਗੀ ਉਹਨਾਂ ਦਾ, ਪਹਿਲਾਂ ਵੀ ਕਦੀ ਉੱਤੇ ਥੱਲੇ ਹੋ ਜਾਂਦਾ, ਬਾਕੀ ਬਿਲਕੁਲ ਠੀਕ। ਤੁਸੀਂ ਸਭ ਨੇ ਵੇਖਿਆ ਕਿੰਨਾ ਵਧੀਆ ਬੋਲ ਕੇ ਗਏ ਹੋ, ਮਿਲੇ ਵੀ ਉਹਨਾਂ ਨੂੰ, ਹਾਲ ਚਾਲ ਪੁੱਛਿਆ, ਬਿਲਕੁਲ ਠੀਕ ਨੇ।
ਪਰ ਉਹ ਦੁਬਾਰਾ ਐਡਮਿਟ ਹੋ ਗਏ ਨਾ ਉੱਥੇ ਹਸਪੀਟਲ।
ਨਹੀਂ, ਉਹ ਬੀਪੀ ਦੁਬਾਰਾ ਵੀ ਉਹਨਾਂ ਦਾ ਥੱਲੇ ਉੱਤੇ ਹੋਇਆ ਤੇ ਤਾਂ ਦੁਬਾਰਾ ਉਹ ਗਏ ਫੇਰ। ਸਾਰੇ ਡਾਕਟਰਾਂ ਨੂੰ ਪੁੱਛ ਕੇ ਆਏ ਸੀਗੇ, ਦਵਾਈ ਲੈ ਕੇ ਆਏ ਸੀਗੇ ਤੇ ਡਾਕਟਰਾਂ ਨੇ ਉਹਨਾਂ ਨੂੰ ਕਿਹਾ ਸੀ ਤੁਸੀਂ ਦੁਬਾਰਾ ਵਾਪਸੀ ਤੇ ਫਿਰ ਆ ਜਾਓ। ਉਹ ਦੁਬਾਰਾ ਚਲੇ ਗਏ, ਜਿੰਨਾ ਚਿਰ ਨਹੀਂ ਇੱਕ ਦੋ ਦਿਨ ਠੀਕ ਨਹੀਂ ਹੋਣਗੇ ਉਹ ਦਵਾਈ ਲੈ ਕੇ ਵਾਪਸ ਆ ਜਾਣਗੇ। ਗੱਲ ਕਿਹੜੀ ਹੈ? ਸਿਹਤ ਜਿਹੜੀ ਆ ਉਹ ਤੁਹਾਡੀ ਵੀ ਖਰਾਬ ਹੋ ਸਕਦੀ ਆ, ਮੇਰੀ ਵੀ ਖਰਾਬ ਹੋ ਸਕਦੀ ਆ, ਕਿਸੇ ਬੰਦੇ ਦੀ ਵੀ ਖਰਾਬ ਹੋ ਸਕਦੀ ਹੈ। ਸਿਹਤ ਦੇ ਅੱਗੇ, ਬਿਮਾਰੀ ਦੇ ਅੱਗੇ ਕਿਸੇ ਦਾ ਵੱਸ ਦੀ ਗੱਲ ਨਹੀਂ।
ਜੇ ਉਹ ਥੋੜੇ ਬਹੁਤੇ ਢਿੱਲੇ ਹੋਏ ਤੇ ਫੋਰੈਸਟ ਹਸਪਤਾਲ ਚਲੇ ਗਏ, ਆਪਣਾ ਇਲਾਜ ਕਰਾ ਕੇ ਵਾਪਸ ਆ ਜਾਣਗੇ। ਕਿੰਨੀ ਕੁ ਵੱਡੀ ਗੱਲ ਹੈ? ਕੋਈ ਏਡੀ ਵੱਡੀ ਗੱਲ ਨਹੀਂ।
ਪਰ ਦੋ ਡਿਪਟੀ ਸੀਐਮ ਬਣ ਰਹੇ ਨੇ ਜੀ, ਇਹਦੇ ਤੇ ਬੜਾ ਅੱਜਕੱਲ ਚੱਲ ਰਿਹਾ ਸੋਸ਼ਲ ਮੀਡੀਆ ਤੇ ਜੀ।
ਉਹ ਸਰ, ਤੁਹਾਡਾ ਸੋਸ਼ਲ ਮੀਡੀਆ ਕਹਿਣ ਡਿਆ ਬਣ ਡਿਆ, ਮੈਨੂੰ ਤਾਂ ਕਿਸੇ ਨੇ ਦੱਸਿਆ ਨਹੀਂ, ਨਾ ਕਿਸੇ ਮੈਂ ਮੀਟਿੰਗ ਦੇ ਵਿੱਚ ਇੱਦਾਂ ਦੀ 'ਚ ਗਿਆ ਜਿੱਥੇ ਇੱਦਾਂ ਦਾ ਫੈਸਲਾ ਹੋਇਆ ਹੋਵੇ। ਪਰ ਇਹ ਜਿਹੜੀਆਂ ਸੋਸ਼ਲ ਮੀਡੀਆ ਦੇ ਉੱਤੇ ਚੱਲਦੀਆਂ, ਉਹ ਮੈਂ ਵੀ ਦੇਖੀਆਂ।
ਮੋਗਾ ਰੈਲੀ 'ਚ ਡੀਜੀਪੀ ਪੰਜਾਬ ਤੇ ਮੁੱਖ ਸਕੱਤਰ ਦੇ ਦਿੱਤੇ ਗਏ ਬਿਆਨ ਨੂੰ ਲੈ ਕੇ ਪੰਜਾਬ ਦੀਆਂ ਵਿਰੋਧੀ ਪਾਰਟੀਆਂ ਸੱਤਾ ਧਿਰ ਪਾਰਟੀ ਨੂੰ ਘੇਰ ਰਹੀਆਂ ਸਨ। ਸਵਾਲ ਪੁੱਛੇ ਜਾ ਰਹੇ ਸਨ ਕਿ ਇੱਕ ਬਿਊਰੋਕਰੇਟ ਰੈਲੀ 'ਚ ਕਿਵੇਂ ਭਾਸ਼ਣ ਦੇ ਸਕਦਾ ਹੈ? ਤਾਂ ਵਿਧਾਇਕ ਕੁਲਦੀਪ ਧਾਲੀਵਾਲ ਨੇ ਕਿਹਾ ਕਿ ਇਹ ਆਮ ਲੋਕਾਂ ਦੀ ਰੈਲੀ ਨਹੀਂ ਸੀ, ਇਹ ਸਰਕਾਰੀ ਤੌਰ ਉੱਤੇ ਰੈਲੀ ਸੀ ਜਿਸ 'ਚ ਵੀਡੀਸੀ ਦੇ ਅਧਿਕਾਰੀ ਵੀ ਸ਼ਾਮਲ ਹੋਏ। ਉਹਨਾਂ ਨੇ ਕਿਹਾ ਕਿ ਪੁਲਿਸ ਨੇ ਨਸ਼ੇ ਨੂੰ ਖਤਮ ਕਰਨ 'ਚ ਲੱਗੀ ਹੋਈ ਹੈ ਤੇ ਅਹਿਮ ਭੂਮਿਕਾ ਵੀ ਨਿਭਾ ਰਹੀ ਹੈ। ਵਿਰੋਧੀ ਬੁਖਲਾਹਟ 'ਚ ਆ ਕੇ ਬਿਆਨ ਦੇ ਰਹੇ ਨੇ। ਇੱਕ ਵਾਰ ਫੇਰ ਸੁਣੋ ਤੁਸੀਂ ਉਹਨਾਂ ਦਾ ਇਹ ਬਿਆਨ।
ਤਿੰਨ ਧਿਰਾਂ, ਨੰਬਰ 1 ਪੁਲਿਸ ਪ੍ਰਸ਼ਾਸਨ ਤੇ ਲੋਕ। ਲੋਕ ਕੌਣ ਨੇ? ਜਿਹੜੇ ਵਿਲੇਜ ਡਿਫੈਂਸ ਕਮੇਟੀ ਦੇ ਮੈਂਬਰ ਨੇ। ਡੀਜੀਪੀ ਸਾਹਿਬ ਨੇ ਆਪਣੀ ਰਿਪੋਰਟ ਦਿੱਤੀ, ਚੀਫ ਸੈਕਟਰੀ ਨੇ ਆਪਣਾ ਦੱਸਿਆ ਕਿ ਅਸੀਂ ਕੀ ਕਰ ਰਹੇ ਹਾਂ ਡਰੱਗ ਦੇ ਖਿਲਾਫ। ਵਿਲੇਜ ਡਿਫੈਂਸ ਕਮੇਟੀਆਂ ਦੇ ਮੈਂਬਰ ਉੱਥੇ ਗਏ ਸੀਗੇ, ਉਹਨਾਂ ਦਾ ਵੀ ਤੁਸੀਂ ਸੁਣਿਆ ਕਿ ਕਿੱਦਾਂ ਕੋਠੀਆਂ ਦੇ ਸਰਪੰਚ ਨੂੰ 10 ਲੱਖ ਰੁਪਇਆ ਦੇ ਕੇ ਸਨਮਾਨਿਤ ਕੀਤਾ। ਇਸ ਕਰਕੇ ਵਿਰੋਧੀਆਂ ਦੇ ਇਹਨਾਂ ਦੋਸ਼ਾਂ ਦੇ ਵਿੱਚ ਕੋਈ ਦਮ ਨਹੀਂ। ਉਹ ਬੁਖਲਾਹਟ ਦੇ ਵਿੱਚ ਨੇ, ਉਹ ਦੇਖ ਕੇ ਬੁਖਲਾਹਟ ਦੇ ਵਿੱਚ ਨੇ ਕਿ ਇੰਨੀ ਦੁਨੀਆ ਨਸ਼ਿਆਂ ਦੇ ਵਿਰੁੱਧ ਆਈ, ਇੰਨੇ ਲੋਕ ਆਏ, ਉਹਨਾਂ ਨੇ ਕਦੀ ਇਹ ਸੋਚਿਆ ਵੀ ਨਹੀਂ ਵੀ ਇੱਦਾਂ ਹੋਊਗਾ ਪੰਜਾਬ ਦੇ ਵਿੱਚ। ਸੋ ਬੜਾ ਚੰਗਾ ਕੱਲ੍ਹ ਕੰਮ ਹੋਇਆ ਕਿ ਪੰਜਾਬ ਦੇ ਵਿੱਚ ਵਿਲੇਜ ਡਿਫੈਂਸ ਕਮੇਟੀਆਂ ਬਣ ਕੇ ਉਹਨਾਂ ਨੇ ਦੁਬਾਰਾ ਓਥ ਲਈ ਹੈ। ਔਰ ਆਹ ਜਿਹੜਾ ਸਾਲ ਆ, ਇਹ ਨਸ਼ਿਆਂ ਦੇ ਖਾਤਮੇ ਦਾ ਸਾਲ ਆ। ਇਹ ਲਾਜ਼ਮੀ ਨਸ਼ਾ ਜਿਹੜਾ ਖਤਮ ਹੋਊਗਾ। ਵਿਰੋਧੀਆਂ ਨੂੰ ਵਿਚਾਰਿਆਂ ਨੂੰ ਬੇਆਰਾਮੀ ਆ, ਉਹਨਾਂ ਨੂੰ ਆਪਣੀ ਚਿੰਤਾ ਪਈ ਆ, ਇੱਧਰ ਉੱਧਰ ਦੇ ਬਿਆਨ ਦਿੰਦੇ। ਮੈਂ ਤੇ ਕਹਿੰਦਾ ਕਿ ਵਿਰੋਧੀ ਇਹ ਤਾਂ ਦੱਸਣ ਉਹਨਾਂ ਨੇ ਕੀ ਕੀਤਾ ਨਸ਼ਿਆਂ ਦੇ ਖਿਲਾਫ।
ਪਰ ਸੀਐਮ ਤੇ ਹਾਈ ਕਮਾਂਡ ਵੱਲੋਂ ਕੀਤੀ ਗਈ ਮੀਟਿੰਗ ਦੇ ਚਰਚੇ ਹੁਣ ਹੋਣ ਲੱਗ ਗਏ ਨੇ। ਪੰਜਾਬ ਦੀ ਰਾਜਨੀਤੀ 'ਚ ਆਉਣ ਵਾਲੇ ਦਿਨਾਂ ਦੇ ਵਿੱਚ ਵੱਡਾ ਉਲਟਫੇਰ ਦੇਖਣ ਨੂੰ ਮਿਲ ਸਕਦਾ ਹੈ ਤੇ ਕੀ ਵਿਧਾਇਕਾਂ ਦਾ ਸਿਆਸੀ ਸਫ਼ਰ 2027 'ਚ ਖਤਮ ਹੋ ਸਕਦਾ ਹੈ ਕਿ ਉਹ 20 ਤੋਂ 25 ਵਿਧਾਇਕ ਕਿਸੇ ਦੂਜੀ ਪਾਰਟੀ 'ਚ ਲੰਬੀ ਛਾਲ ਮਾਰ ਸਕਦੇ ਨੇ? ਕਿਉਂਕਿ ਆਪ ਸਰਕਾਰ ਵੱਲੋਂ ਇਹ ਤਰਕ ਦਿੱਤਾ ਗਿਆ ਹੈ ਕਿ ਜਿਹੜੇ ਉਹ 20 ਤੋਂ 25 ਵਿਧਾਇਕ ਨੇ, ਉਹਨਾਂ ਦੀ ਪਰਫਾਰਮੈਂਸ ਕੁਝ ਚੰਗੀ ਨਹੀਂ ਰਹੀ ਅਤੇ ਲੋਕਾਂ ਦੇ ਵਿੱਚ ਜਾਣ ਲਈ ਅਤੇ ਵੋਟਾਂ ਲੈਣ ਲਈ ਉਹਨਾਂ ਨੂੰ ਕੰਮ ਕਰਨਾ ਚਾਹੀਦਾ, ਪਰ ਜੋ ਉਹਨਾਂ ਨੇ ਨਹੀਂ ਕੀਤਾ, ਪਰ ਉਹ ਨਹੀਂ ਕੰਮ ਹੋਏ, ਇਸ ਕਰਕੇ ਵੀ ਸੀਐਮ ਮਾਨ ਤੇ ਆਪ ਹਾਈ ਕਮਾਂਡ ਨਾਰਾਜ਼ ਚੱਲ ਰਹੀ ਹੈ। ਬਾਕੀ ਤੁਸੀਂ ਵੀ ਆਪਣੀ ਰਾਏ ਕਮੈਂਟਾਂ ਦੇ ਵਿੱਚ ਸਾਂਝੀ ਕਰ ਸਕਦੇ ਹੋ।